ਕਈ ਬੱਚਿਆਂ ਸੱਟਾਂ ਵੀ ਬਹੁਤ ਵੱਜੀਆਂ, ਉਹਨੇ ਵਿਚਾਰੇ ਨੇ ਆਪਦੇ ਸੱਟ ਹੋਣ ਦੇ ਬਾਵਜੂਦ ਵੀ ਇੱਕ ਦੋ ਨੂੰ ਬੱਚਿਆਂ ਨੂੰ ਕੱਢਿਆ। ਬੱਚਿਆਂ ਨੂੰ ਤਕਰੀਬਨ ਬੱਚੀ ਸੀ ਪੰਜ ਸਾਲ ਦੀ, ਉਹਦੇ ਵਿੱਚੋਂ ਬਾਂਹ ਹੀ ਲਹਿ ਗਈ ਨਾਲ।
ਬੱਚੇ ਤਿੰਨ ਬੱਚੇ ਸੀ, ਇੱਕ ਅੱਠ ਸਾਲ ਦਾ, ਇੱਕ ਪੰਜ ਸਾਲ ਦਾ, ਇੱਕ ਤੇਰਾਂ ਸਾਲ ਦਾ ਸੀਗਾ ਜੀ।
ਤਿੰਨ ਬੱਚੇ ਸੀ।
ਕੱਢ ਤੇ ਬਾਕੀ ਹੁਣ ਇੱਕ ਕਹਿੰਦੇ ਬੱਚਾ ਢਾਈ ਸਾਲ ਦਾ ਰਹਿ ਗਿਆ, ਉਹਨੂੰ ਦੇਖਦੇ ਪਏ ਆ।
ਉਹਦੇ ਦੱਸਣ ਮੁਤਾਬਕ ਆ ਵੀ ਅਸੀਂ ਦੋ ਤਿੰਨ ਵਾਰੀ ਇਹਨੂੰ ਅਲਰਟ ਵੀ ਕੀਤਾ ਵੀ ਭਾਈ ਬੱਸ ਹੌਲੀ ਚਲਾ, ਬੱਸ ਦੀ ਸਪੀਡ ਜ਼ਿਆਦਾ ਸੀ। ਤੜਕੇ ਥੋੜ੍ਹੀ ਧੁੰਦ ਵੀ ਸੀ, ਅੱਜ ਧੁੰਦ ਕਰਕੇ ਇਹਨੇ ਟਰੱਕ ਨੂੰ ਓਵਰਟੇਕ ਕੀਤਾ, ਉਹਦੇ ਕਰਕੇ ਕੋਈ ਬੱਸ ਆਊਟ ਆਫ ਕੰਟਰੋਲ ਹੋ ਗਈ। ਕੰਟਰੋਲ ਕਾ ਹੋਣਾ ਚਾਹੀਦਾ ਜੀ ਬੱਸਾਂ ਤੇ, ਜਿਹੜੇ ਬੱਸਾਂ ਥੋੜ੍ਹਾ ਸਪੀਡ ਜ਼ਿਆਦਾ ਹੈ। ਦੱਸਣ ਮੁਤਾਬਕ ਵੀ ਸੌ ਤੋਂ ਉੱਤੇ ਬੱਸ ਸੀਗੀ, ਜਿਹੜਾ ਡਰਾਈਵਰ ਸਾਡਾ ਦੱਸਦਾ। ਅੱਜ ਕੱਲ੍ਹ ਚਲਾਨ ਕਰਕੇ ਕੀ ਕਰਾਂਗੇ? ਜੇ ਕੋਈ ਕੋਈ ਆਪਾਂ ਪੋਲੀਟੀਕਲ ਬੰਦੇ ਕਿਸੇ ਚ ਬੱਸ ਦਾ ਚਲਾਨ ਕਰਦੇ ਆ, ਅਗਲੇ ਦਿਨ ਉਹਦੀ ਬਦਲੀ ਹੋਈ ਹੁੰਦੀ ਹੈ। ਅਗਲਾ ਕੀ ਆ, ਕੋਈ ਕੌਣ ਰਿਸਕ ਲਊਗਾ ਜਾਂ ਕੋਈ ਸਿਸਟਮ ਚੱਕਰ ਕੀ ਹੈ ਇਹਨੂੰ ਹੈ। ਠੀਕ ਹੈ, ਅਮ, ਸ- ਸਿਆਸਤੀ ਤੋਂ ਉੱਤੇ ਉੱਠ ਕੇ ਸਿਆਸਤ ਤੋਂ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ, ਜ਼ਿੰਦਗੀ ਖਿਲਵਾੜ ਨਹੀਂ ਕਰਨਾ ਚਾਹੀਦਾ।
ਬੰਦਿਆਂ ਦੀ ਪਹਿਚਾਣ ਹੋ ਗਈ, ਲਿਸਟ ਐਸਐਸਪੀ ਸਾਹਿਬ ਨੇ ਪਾਤੀ ਗਰੁੱਪ ਤੇ। ਹਾਂਜੀ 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 ਮਤਲਬ ਐਸਐਸਪੀ ਸਾਹਿਬ ਨੇ ਆਪ ਆ ਕੇ ਆਪਣੇ ਅੰਡਰ ਸਾਰਾ ਇਹਦਾ ਆਪਰੇਸ਼ਨ ਚਲਾਇਆ ਜੀ ਆਪ।
ਘਟਨਾ ਨੂੰ ਕਿਵੇਂ ਵੇਖਦੇ ਹੋ ਕਿ ਓਵਰ ਸਪੀਡ ਨਾਲ ਹੋਈ ਆ ਜਾਂ ਕੋਈ ਹੋਰ ਕਾਰਨ ਹੈ ਜੀ?
ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਹੈ ਜੀ ਇਹ।
ਜੀ।
ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੋ, ਜਿਹੜੇ ਵੀ ਬੱਸ ਦੇ ਵਿੱਚ ਸੀਗੇ। ਪ੍ਰਾਰਥਨਾ ਕਰਦੇ ਹਾਂ ਕਿ ਸਭ ਨੂੰ ਤੰਦਰੁਸਤੀ ਬਖਸ਼ੇ। ਸਾਡੇ ਵੀ ਵਿੱਚ ਮੁਲਾਜ਼ਮ ਇੱਕ ਦੋ ਹੈਗੇ ਸੀ। ਮੁਲਾਜ਼ਮਾਂ ਦੇ ਦੱਸਣ ਮੁਤਾਬਕ, ਮੈਂ ਮੁਲਾਜ਼ਮ ਨੂੰ ਛੁੱਟੀ ਦਵਾ ਕੇ ਹੁਣੇ ਘਰੇ ਭੇਜ ਕੇ ਆਇਆ, ਮੇਰਾ ਜੇਸੀਬੀ ਦਾ ਡਰਾਈਵਰ ਆ ਕਮੇਟੀ ਦਾ, ਉਹਦੇ ਦੱਸਣ ਮੁਤਾਬਕ ਵੀ ਇਹ ਬੱਸ ਜਦੋਂ ਕੋਟਕਪੂਰੇ ਨਿਕਲੀ ਬਹੁਤ ਤੇਜ਼ ਸਪੀਡ ਤੇ ਸੀ ਬੱਸ ਇਹ। ਚਲੋ ਇਹਨਾਂ ਦਾ ਟਾਈਮ ਦੀ ਸ਼ਾਰਟੇਜ ਹੁੰਦੀ ਹੈ, ਕਈ ਟ੍ਰੈਫਿਕ ਦਾ ਵੀ, ਟ੍ਰੈਫਿਕ ਵੀ ਜ਼ਿਆਦਾ ਹੋਇਆ ਪਿਆ ਸਾਡੇ ਪੁਲਾਂ ਦੀ ਸਮੱਸਿਆ ਕਰਕੇ, ਟ੍ਰੈਫਿਕ ਦੀ ਸਮੱਸਿਆ ਹੈਗੀ, ਬੱਸਾਂ ਨੂੰ ਪੁਲਾਂ ਤੇ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ, ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਪਰ ਉਹ ਡਰਾਈਵਰ ਦੇ ਦੱਸਣ ਮੁਤਾਬਕ ਵੀ ਅਸੀਂ ਦੋ ਤਿੰਨ ਵਾਰੀ ਇਹਨੂੰ ਅਲਰਟ ਵੀ ਕੀਤਾ ਵੀ ਭਾਈ ਬੱਸ ਹੌਲੀ ਚਲਾ, ਬੱਸ ਦੀ ਸਪੀਡ ਜ਼ਿਆਦਾ ਸੀ। ਤੜਕੇ ਥੋੜ੍ਹੀ ਧੁੰਦ ਵੀ ਸੀ, ਅੱਜ ਧੁੰਦ ਕਰਕੇ ਇਹਨੇ ਟਰੱਕ ਨੂੰ ਓਵਰਟੇਕ ਕੀਤਾ, ਉਹਦੇ ਕਰਕੇ ਕੋਈ ਬੱਸ ਆਊਟ ਆਫ ਕੰਟਰੋਲ ਹੋ ਗਈ।
ਜੀ।
ਜਿਹੜੇ ਡਰਾਈਵਰ ਡਰਾਈਵਰ ਨਾਲ ਹੀ ਦੱਸਦਾ, ਮੈਂ ਅ, ਅੱਗੇ ਸੀਟ ਤੇ ਅੱਗੇ ਨਾਲ ਹੀ ਬੈਠਾ ਸੀ ਡਰਾਈਵਰ ਜਿਹੜਾ ਸਾਡਾ ਜੇਸੀਬੀ, ਉਹ ਆਉਂਦਾ ਡੇਲੀ ਇਸ ਬੱਸ ਤੇ ਹੀ ਆਉਂਦਾ, ਉਹ ਤੜਕੇ ਉਹਨੇ ਡਿਊਟੀ ਕਰਨੀ ਹੁੰਦੀ ਹੈ।
ਜੀ।
ਉਹਦੇ ਦੱਸਣ ਮੁਤਾਬਕ ਵੀ ਬੱਸ ਇਹਦੇ ਕੋਲ ਕੰਟਰੋਲ ਨਹੀਂ ਹੋਈ, ਕੰਟਰੋਲ ਹੋਣ ਕਰਕੇ ਇਹਦੇ 'ਚ ਹੋਇਆ। ਕਈ ਬੱਚਿਆਂ ਸੱਟਾਂ ਵੀ ਬਹੁਤ ਵੱਜੀਆਂ, ਉਹਨੇ ਵਿਚਾਰੇ ਨੇ ਆਪਦੇ ਸੱਟ ਹੋਣ ਦੇ ਬਾਵਜੂਦ ਵੀ ਇੱਕ ਦੋ ਨੂੰ ਬੱਚਿਆਂ ਨੂੰ ਕੱਢਿਆ। ਬੱਚਿਆਂ ਨੂੰ ਤਕਰੀਬਨ ਬੱਚੀ ਸੀ ਪੰਜ ਸਾਲ ਦੀ, ਉਹਦੇ ਵਿੱਚੋਂ ਬਾਂਹ ਹੀ ਲਹਿ ਗਈ ਨਾਲ। ਬੜਾ ਮਾੜਾ ਕੰਮ ਹੈ ਮਤਲਬ ਇਸ ਚੀਜ਼ ਦਾ। ਜਿੰਨੇ ਜੋਗੇ ਜਾਂ ਹੈਗੇ ਅਸੀਂ ਕਮੇਟੀ ਨੂੰ ਆਪਦੇ ਨਾਲ ਲੱਗੇ ਹਾਂ, ਜਿੰਨੀ ਕੋਈ ਸਹਾਇਤਾ ਅਸੀਂ ਕਰ ਸਕਦੇ ਹਾਂ। ਬਾਕੀ ਟ੍ਰੈਫਿਕ ਇੰਚਾਰਜ ਸਾਡੇ ਨਾਲ ਖੜੇ ਆ, ਜਿੰਨੇ ਕੋਈ ਇਹਨਾਂ ਨੂੰ ਸਹਾਇਤਾ ਹੁੰਦੀ ਹੈ ਤਾਂ ਆਪਦੀ ਕਮੇਟੀ ਨਗਰ ਕੌਂਸਲ ਕਰੀਓ, ਸਾਰੇ ਐਮਸੀ ਸਾਹਿਬਾਨ ਨਾਲ ਸਾਡੇ ਲੱਗੇ ਹੋਏ, ਜਿੰਨੀ ਅਸੀਂ ਸਹਾਇਤਾ ਕਰ ਸਕਦੇ ਕਰੀਏ। ਪਰ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਕੰਟਰੋਲ ਕਾ ਹੋਣਾ ਚਾਹੀਦਾ ਜੀ ਬੱਸਾਂ ਤੇ, ਜਿਹੜੇ ਬੱਸਾਂ ਥੋੜ੍ਹਾ ਸਪੀਡ ਜ਼ਿਆਦਾ ਹੈ। ਦੱਸਣ ਮੁਤਾਬਕ ਵੀ ਸੌ ਤੋਂ ਉੱਤੇ ਬੱਸ ਸੀਗੀ, ਜਿਹੜਾ ਡਰਾਈਵਰ ਸਾਡਾ ਦੱਸਦਾ ਵੀ ਸੌ-
ਟੋਟਲ ਸਵਾਰੀਆਂ ਕਿੰਨੀਆਂ ਸੀ ਬੱਸ ਵਿੱਚ ਜੀ?
ਸ- ਸਵਾ ਬੈਠਣ ਦੇ ਬਾਅਦ ਸਵਾਰੀਆਂ ਖੜੀਆਂ ਸੀ, ਜਾਂ ਪੰਦਰਾਂ ਵੀਹ ਸਵਾਰੀਆਂ ਵਿੱਚ ਖੜੀਆਂ ਹੋਈਆਂ ਸੀ ਵਿੱਚ ਉਹਦੇ ਚ ਬੱਸ ਦੇ।
ਜੀ। ਜਿਹਦੇ ਚ ਨੁਕਸਾਨ, ਜਾਨੀ ਨੁਕਸਾਨ ਕਿੰਨਾ ਕੁ ਹੋਇਆ ਜੀ?
ਹਜੇ ਕੋਈ ਅੰਦਾਜ਼ਾ ਨਹੀਂ ਜੀ, ਜਿੰਨਾ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਵੀ ਕੀਤਾ, ਸਾਰੀ ਪੁਲਿਸ ਡਿਪਾਰਟਮੈਂਟ ਸਾਰਾ ਮਹਿਕਮਾ ਲੱਗਿਆ, ਸਿਵਲ ਦਾ ਮਹਿਕਮਾ ਵੀ ਲੱਗਿਆ ਹੋਇਆ, ਅਸੀਂ ਹਸਪਤਾਲ ਪਹੁੰਚਾ ਰਹੇ ਹਾਂ।
ਜੀ।
ਹਜੇ ਕੋਈ ਪ- ਪੂਰੀ ਸਹੀ ਪਿਕਚਰ ਨਹੀਂ ਆਈ ਕੋਈ ਵੀ ਕਿੰਨੇ ਮੁਲਾਜ਼ਮ ਹੈਗੇ। ਜ਼ਖਮੀ ਬਹੁਤ ਹੈ ਜੀ, ਜ਼ਖਮੀ।
ਪੁਲ ਦੀ ਹਾਲਤ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ ਤੁਸੀਂ? ਜਿਹੜਾ ਪੁਲ ਦੀ ਹਾਲਤ ਆਪ ਵੀ ਦੇਖ ਹੀ ਚੁੱਕੇ ਹੋ ਕਿ ਕਿੰਨੀ ਜਿਹੜੀ ਹੈਗੀ ਆ।
ਉਹ ਲਾ ਜੀ, ਅਸੀਂ ਤਾਂ ਮੌਕੇ ਮੌਕੇ ਤੇ ਕਹਿੰਦੇ ਰਹਿੰਦੇ ਹਾਂ, ਇਹਨੂੰ ਅਲਰਟ ਕਰਦੇ ਰਹਿੰਦੇ ਹਾਂ, ਪਰ ਉਹ ਜਿਵੇਂ ਇੱਕ ਮਲਮ ਲਾਉਣ ਵਾਲੀ ਗੱਲ ਹੀ ਆ, ਨਾਲ ਦੀਆਂ ਪੱਤੀਆਂ ਵੈਲਡ ਕਰ ਜਾਂਦੇ ਆ। ਪਰ ਜਿਹੜਾ ਸਿਸਟਮ ਸਿਸਟਮ ਆ, ਥੋੜ੍ਹੀ ਇਹਦੀ ਐਂਗਲ ਮੋਟੀ ਲੱਗ ਕੇ ਕੰਟਰੋਲ ਕਰਨਾ ਚਾਹੀਦਾ, ਨਾਲ ਕੋਈ ਮਾੜਾ ਮੋਟਾ ਅ, ਲੱਗੀ ਹੋਵੇ, ਲਾਈਟਾਂ ਲੱਗੀਆਂ ਹੋਣ ਜਾਂ ਕੋਈ ਰੰਗ ਹੀ ਲੱਗਿਆ ਹੋਵੇ ਪੁਲ ਦੀ। ਪੁਲ ਦੀ ਸਮੱਸਿਆ ਅਸੀਂ ਤਾਂ ਵਾਰ-ਵਾਰ ਅਲਰਟ ਕੀਤਾ, ਤਕਰੀਬਨ ਹਰੇਕ ਪੁਲ ਦੀ ਸਮੱਸਿਆ ਇਹੀ ਪੁਲ ਹੈ। ਟ੍ਰੈਫਿਕ ਜ਼ਿਆਦਾ ਹੋਣ ਕਰਕੇ, ਟ੍ਰੈਫਿਕ Faridkot ਤੋਂ ਪੁਲ ਬੰਦ ਕਰਕੇ, ਉਹਦੇ ਕਰਕੇ ਟ੍ਰੈਫਿਕ ਦੀ ਸਮੱਸਿਆ ਜ਼ਿਆਦਾ। ਬਾਕੀ ਟ੍ਰੈਫਿਕ ਇੰਚਾਰਜ ਖੜੇ ਸਾਡੇ ਨਾਲ, ਜਿੰਨੇ ਕੋਈ ਇਹ ਵੀ ਹੁੰਦੇ ਆਪਦੇ ਵਿਚਾਰੇ ਸਾਰੀ ਦਿਹਾੜੀ ਆਪਦਾ ਵਰਕ ਕਰਦੇ, ਪਰ ਕਿਸੇ ਨੂੰ ਕੀ ਸਮਝਾਵਾਂਗੇ ਜੀ। ਅੱਜ ਕੱਲ੍ਹ ਮੈਂ ਵਾਰ-ਵਾਰ ਹਰੇਕ ਵੀਡੀਓ 'ਚ ਇਹੀ ਗੱਲ ਕਰਦਾ ਵੀ ਜਿੰਨਾ ਜਦੋਂ ਪੋਲੀਟੀਕਲ ਸਿਸਟਮ ਹਰੇਕ ਕੰਮ 'ਚ ਆ ਜਾਂਦਾ, ਪੋਲੀਟੀਕਲ ਸਿਸਟਮ ਕਰਕੇ ਇਹਨਾਂ ਆਊਟ ਆਫ ਕੰਟਰੋਲ ਬੱਸਾਂ, ਇਹਨਾਂ ਕੋਲ ਟਾਈਮ ਦੀ ਸ਼ਾਰਟੇਜ ਹੋਣ ਕਰਕੇ ਹਰੇਕ ਦੋ ਦੋ ਤਿੰਨ ਤਿੰਨ ਮਿੰਟ ਦਾ ਟਾਈਮ ਹੁੰਦਾ ਬੱਸ ਅੱਡੇ ਤੇ, ਇਹਨਾਂ ਨੇ ਉਸ ਹਿਸਾਬ ਨਾਲ ਸਪੀਡ ਜ਼ਿਆਦਾ ਹੁੰਦੀ ਹੈ।
ਜ਼ਿਆਦਾਤਰ ਜੀ ਨਿਊ deep bus ਹੀ ਜਿਹੜੀ ਕੰਪਨੀ ਹੈ, ਇਹੀ ਐਕਸੀਡੈਂਟ ਜ਼ਿਆਦਾ ਕਰਦੀ ਹੈ। ਇਹ ਵੀ ਲੋਕ ਕਹਿ ਰਹੇ ਆ ਕਿ ਇਹ ਬੱਸ ਦੀ, ਇਸੇ ਬੱਸ ਦੀ ਜ਼ਿਆਦਾ ਸਪੀਡ ਜ਼ਿਆਦਾ ਹੁੰਦੀ ਹੈ।
ਸਰ, ਮੈਂ ਇਸ ਨਿੱਜੀ 'ਚ ਨਹੀਂ ਪੈਣਾ ਚਾਹੁੰਦਾ। ਚਲੋ ਹੈ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਜੋ ਬੱਸਾਂ ਦੋ ਤਿੰਨ ਟਰਾਂਸਪੋਰਟ ਹੈਗੀਆਂ ਉਹਨਾਂ ਦੇ ਬੱਸਾਂ ਦੀ ਸਪੀਡ ਥੋੜ੍ਹੀ ਜ਼ਿਆਦਾ ਹੁੰਦੀ ਹੈ, ਪਰ ਚਾਹੀਦਾ ਸਰਕਾਰ ਨੂੰ ਚਾਹੀਦਾ ਵੀ ਸਰਕਾਰ ਦੇ ਸਿਸਟਮ ਇਹਨਾਂ ਦੀ ਕੋਈ ਸਪੀਡ ਲਿਮਟ ਕੀਤੀ ਜਾਵੇ, ਟ੍ਰੈਫਿਕ ਇੰਚਾਰਜਾਂ ਨੂੰ ਵੀ ਆਪਦੀ ਪਾਵਰ ਦਿੱਤੀ ਜਾਵੇ ਕੋਈ ਇਹਨਾਂ ਦਾ ਚਲਾਨ ਕਰਨ।
ਜੀ
ਅੱਜ ਕੱਲ੍ਹ ਚਲਾਨ ਕਰਕੇ ਕੀ ਕਰਾਂਗੇ ਜੇ ਕੋਈ ਕੋਈ ਆਪਾਂ ਪੋਲੀਟੀਕਲ ਬੰਦੇ ਕਿਸੇ ਚ ਬੱਸ ਦਾ ਚਲਾਨ ਕਰਦੇ ਆ, ਅਗਲੇ ਦਿਨ ਉਹਦੀ ਬਦਲੀ ਹੋਈ ਹੁੰਦੀ ਹੈ, ਅਗਲਾ ਕੀ ਕੋਈ ਕੌਣ ਰਿਸਕ ਲਊਗਾ ਜਾਂ ਕੋਈ ਸਿਸਟਮ ਚੱਕਰ ਕੀ ਹੈ ਇਹਨੂੰ ਹੈ।
ਜੀ।
ਠੀਕ ਹੈ, ਸਿਆਸੀ ਉੱਤੇ ਉੱਠ ਕੇ ਸਿਆਸਤ ਤੋਂ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ, ਜ਼ਿੰਦਗੀ ਖਿਲਵਾੜ ਨਹੀਂ ਕਰਨਾ ਚਾਹੀਦਾ ਲੋਕਾਂ ਦੀ ਜ਼ਿੰਦਗੀ ਨਾਲ। ਇਹਨਾਂ ਨੂੰ
ਜਿਹੜਾ ਸਰ ਇੱਕ ਬੱਚਾ ਲਾਪਤਾ ਸੀ, ਕਿ ਉਹਦੇ ਬਾਰੇ ਪਤਾ ਲੱਗਿਆ ਕੁਝ?
ਨਹੀਂ, ਬੱਚਾ ਮਿਲ ਗਿਆ ਜੀ, ਉਹ ਜਿਹੜੇ ਦੱਸਣ ਤੱਕ ਇੰਚਾਰਜ ਪੁਲਿਸ ਇੰਚਾਰਜ ਦੱਸ ਰਹੇ ਸੀ ਬੱਚਾ ਮਿਲ ਗਿਆ। ਕੁਦਰਤੀ ਉਹਨੂੰ ਬੱਚੇ ਨੂੰ ਹੋਰ ਕੋਈ ਚੱਕ ਕੇ ਲੈ ਗਿਆ ਉਹਦੇ ਵਾਸਤੇ, ਤੇ ਉਹ ਮਗਰੋਂ ਉਹਨੂੰ ਬੱਚਾ ਮਿਲ ਮਿਲ ਚੁੱਕਿਆ ਉਹ।
ਜੀ, ਸ਼ੁਕਰੀਆ ਸਰ।
ਕੀ ਲੱਗਦਾ ਵੀ ਇਹਨਾਂ ਜਿਹੜੇ ਬੱਸਾਂ ਦਾ ਵਿਸ਼ਵਾਸ ਉੱਠ ਜੂ ਲੋਕਾਂ ਦਾ, ਜਿਵੇਂ deep bus ਦੇ ਐਕਸੀਡੈਂਟ ਹੁੰਦੇ ਆ, ਤੁਸੀਂ ਪਿਛਲੇ ਵਾਰ ਵੇਖਿਆ ਹੋਣਾ ਨਹਿਰ ਦੇ ਵਿੱਚ ਬੱਸ ਡਿੱਗੀ ਹੈ, ਬਾਬੇ ਰੋਡੇ ਸ਼ਾਹ ਦੇ ਡੇਰੇ ਕੋਲ ਵੀ ਐਕਸੀਡੈਂਟ ਹੋਇਆ ਆ, ਇੱਥੇ ਵੀ ਹੋਇਆ। ਆਮ ਤੌਰ ਤੇ ਇਸ ਏਰੀਏ 'ਚ ਆਪਣੇ ਜਾਣੀ ਕਿ ਪੰਜਾਹ ਕਿਲੋਮੀਟਰ ਦੇ ਏਰੀਏ 'ਚ ਜ਼ਿਆਦਾ ਐਕਸੀਡੈਂਟ deep bus ਦੇ ਹੁੰਦੇ ਆ।
ਇਹਦੇ 'ਚ ਬਾਈ ਜੀ ਪਤਾ ਕੀ ਹੈ, ਇਹਦੇ ਕਸੂਰ ਦੋਵਾਂ ਤਰ੍ਹਾਂ ਦਾ ਹੀ ਹੁੰਦਾ।
ਲੱਗਦਾ ਵੀ ਉਹਨਾਂ ਸਵਾਰੀਆਂ ਦੇ ਵਿਸ਼ਵਾਸ
ਕੋਈ ਮੇਰੇ ਵਰਗਾ ਮੌਕੇ ਤੇ ਤਿਆਰ ਹੋ ਕੇ ਨਿਕਲਦਾ, ਜੇ ਆ ਪੌਣੇ ਅੱਠ ਵਜੇ ਨੇ ਸਰਵਿਸ ਤੇ ਜਾਣਾ, ਸਾਢੇ ਸੱਤ ਵਜੇ ਘਰੋਂ ਸੁੱਤਾ ਪਿਆ ਉੱਠ ਕੇ ਨਿਕਲਦਾ। ਜੇ ਆਪਾਂ ਬਹਿੰਦੇ ਆਪਾਂ ਬਹਿੰਦੇ ਕਿਉਂ? ਜਿਹੜੀ ਤੇਜ਼ ਸਪੀਡ ਵਾਲੀ ਬੱਸ ਆਪਾਂ ਬਹਿੰਦੇ ਕਿਉਂ? ਆਪਾਂ ਬੈਠ ਗਏ ਉੱਤੇ, ਜਿਹੜੀ ਆਪਦਾ ਆਰਾਮ ਨਾਲ ਚਲਾਉਂਦਾ, ਜਿਵੇਂ ਰੋਡਵੇਜ਼ ਦੀਆਂ ਬੱਸਾਂ, ਹੋਰ ਟਰਾਂਸਪੋਰਟ ਦੀਆਂ ਬੱਸਾਂ ਹੈਗੀਆਂ, ਉੱਤੇ ਬੈਠ ਕੇ ਆਪਾਂ ਆਪਣਾ ਵੀ ਕਸੂਰ ਹੈ। ਜੇ ਆਪਾਂ ਬਹਿੰਦੇ, ਆਪਾਂ ਜਲਦੀ ਜਾਣ ਦੇ ਮਾਰੇ ਵਾਲਾ ਜਲਦੀ ਪਹੁੰਚਾ ਦੂਗਾ ਜਾਂ ਸਿਸਟਮ ਚੱਕਰ ਕੇ, ਉਹਦੇ ਵਿੱਚ ਆਪਣਾ ਕਸੂਰ ਵੀ ਹੈਗਾ।
ਵੀ ਜੇਕਰ ਛੇਤੀ ਜਾਣਾ ਜਾਂ ਧਰਮਰਾਜ ਕੋਲੇ ਜਾਣਾ ਤੇ ਜਾਂ ਕਿਤੇ ਜਾਣਾ, deep bus ਤੇ ਬੈਠੋ।
ਮੈਂ ਨਹੀਂ ਕਹਿੰਦਾ ਵੀ ਦੀਪ ਤੇ ਬੈਠੋ ਜਾਂ ਕਿਸੇ ਤੇ ਬੈਠੋ, ਮੈਂ ਤਾਂ ਕਹਿੰਦਾ ਜਿਹੜੀ ਬੱਸਾਂ ਤੇਜ਼ ਚਲਾਉਂਦੀਆਂ, ਆਪਾਂ ਨੂੰ ਪਤਾ ਹੀ ਹੈ ਕਿਹੜੀ ਟਰਾਂਸਪੋਰਟ ਤੇਜ਼ ਚਲਾਉਂਦੀ ਹੈ, ਵੀ ਆਪਾਂ ਕਿਉਂ ਰਿਸਕ ਲੈਂਦੇ, ਕਿਉਂ ਬਹਿੰਦੇ, ਵੀ ਹੋਰ ਕਿਸੇ ਬੱਸ ਤੇ ਬਹਿ ਜਾਓ ਆਪਾਂ। ਇਹ 'ਚ ਆਪਣਾ ਕਸੂਰ ਵੀ ਹੈ ਨਾ, ਉਹ ਕਿਹੜਾ ਆਪਾਂ ਨੂੰ ਆਵਾਜ਼ ਮਾਰ ਕੇ ਖਿੱਚ ਕੇ ਪਾਉਂਦੇ ਆ ਆਪਣਾ।
ਡਰਾਈਵਰ ਦਾ ਪਤਾ ਲੱਗਿਆ ਸਰ ਡਰਾਈਵਰ ਦਾ?
ਨਹੀਂ ਸਰ, ਇਹ ਸਾਜੀ ਸਾਨੂੰ ਕੋਈ ਪਤਾ ਨਹੀਂ, ਇਸ ਤਾਂ ਆਪਦਾ ਜਿੰਨੇ ਜੋਗਾ ਹੈਗਾ ਅਸੀਂ ਆਪਦੇ ਕੰਨੀ ਸਹਾਇਤਾ ਕਰ ਰਹੇ ਹਾਂ, ਜਿੰਨੇ ਜੋਗੇ ਹੈਗੇ ਆ। ਮੇਰਾ ਸਾਹਮਣੇ ਮੇਰੀ ਫੈਕਟਰੀ ਵੀ ਹੈ, ਆਪਦੇ ਮੁਲਾਜ਼ਮ ਮੇਰੇ ਨਾਲ ਲੱਗੇ ਹੋਏ ਆ। ਤੜਕੇ ਅਸੀਂ ਪੌਣੇ ਅੱਠ ਵਜੇ ਤਕਰੀਬਨ ਅਸੀਂ ਇੱਥੇ ਆਏ ਹੋਏ ਹਾਂ। ਸਾਡੇ ਕੋਲ ਸਾਡੇ ਕਮੇਟੀ ਦੇ ਮੁਲਾਜ਼ਮ ਸੀਗੇ। ਪਰਮਾਤਮਾ, ਮੈਂ ਤਾਂ ਉਹੀ ਵਾਰ-ਵਾਰ ਬੇਨਤੀ ਕਰਦਾ, ਹਰੇਕ ਨੂੰ ਤੰਦਰੁਸਤੀ ਬਖਸ਼ੇ। ਤੇ ਇਸ
ਕੀ ਸਰ ਉਸ ਤੇ ਕਾਰਵਾਈ ਅ, ਮੰਗ ਕਰਦੇ ਹੋ ਜਿਹੜੇ ਜਿਹਦਾ ਚਾਹੇ ਡਰਾਈਵਰ ਦਾ ਕਸੂਰ ਹੈ, ਚਾਹੇ ਕਿਸੇ ਦਾ ਵੀ ਕਸੂਰ ਹੈ?
ਸਰ ਉਹ ਤਾਂ ਪੁਲਿਸ ਡਿਪਾਰਟਮੈਂਟ ਨੇ ਕਰਨਾ ਜੀ, ਮੇਰਾ ਸਾਡਾ ਕੰਮ ਤਾਂ ਕਮੇਟੀ ਕਰਨੀ ਉਹ ਜਿਵੇਂ ਹੁਣ ਜੇਸੀਬੀ ਮੰਗਾਈਆਂ ਵੀਆਂ, ਜੋ ਇਹਨਾਂ ਸਾਡੇ ਕੋਲ ਸਹੂਲਤ ਮੰਗ ਰਹੇ ਉਹ ਅਸੀਂ ਦੇ ਰਹੇ ਹਾਂ। ਬਾਕੀ ਜਿਹੜਾ ਕੋਈ ਕਾਰਵਾਈ ਕਾਨੂੰਨੀ ਕਾਰਵਾਈ ਕਰਨੀ ਉਹ ਪੁਲਿਸ ਦਾ ਕੰਮ ਹੈ, ਨਾ ਕਿ ਸਾਡਾ ਕੰਮ ਹੈ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹ ਥੋੜ੍ਹਾ ਜਿਹਾ ਕੰਟਰੋਲ ਕਰਕੇ ਵੀ ਇਹਨੂੰ ਨੱਥ ਪਾਈ ਜਾਵੇ, ਲੋਕਾਂ ਦੀ ਜ਼ਿੰਦਗੀ ਨੂੰ ਨਾ ਖਿਲਵਾੜ ਕੀਤਾ ਜਾਵੇ।
ਇਹ ਤਾਂ ਬਾਅਦ ਚ ਆਏ ਸੀ।
ਜਿਹਨੇ ਕੱਢੀਆਂ ਤੁਸੀਂ
ਪਹਿਲਾਂ ਕੌਣ ਆਏ ਆ?
ਅਸੀਂ ਸਵੇਰੇ ਸੱਤ ਵਜੇ ਆਏ।
ਛੇ ਸੱਤ ਵਜੇ। ਕਿੰਨੀਆਂ
ਜਦੋਂ ਬੱਸ ਡਿੱਗਦੀ ਹੈ ਹੈ ਸੱਤ ਪੰਜਾਹ ਤੇ ਬੱਸ ਡਿੱਗਦੀ ਆ
ਪੰਜਾਹ ਤੇ ਡਿੱਗੀ ਆ ਜੀ, ਸੱਤ ਪੰਜਾਹ ਤੇ।
ਹਾਂਜੀ ਹਾਂਜੀ,
ਹਾਂਜੀ, ਪੌਣੇ ਅੱਠ ਸੀ ਜੀ ਮੰਨ ਲਓ।
ਜੀ।
ਸੱਤ ਪੰਜਾਹ ਨਿਕਲੀ, ਸਾਨੂੰ ਜਾਣਕਾਰੀ ਮਿਲੀ ਸੀਗੀ ਇੱਥੋਂ ਦੀ ਬੱਸ ਡਿੱਗੀ ਆ। ਅਸੀਂ ਤੁਰੰਤ ਉਸੇ ਟਾਈਮ ਆਏ ਜੀ। ਉਸੇ ਸਾਡੇ ਟੀਮਾਂ ਆਈਆਂ, ਪ੍ਰੇਮੀ ਭਾਈਚਾਰਾ ਸਾਡੇ ਆਏ, ਉਹਨਾਂ ਨੇ ਕਾਰਵਾਈ ਕੀਤੀ।
ਕਿੰਨੀਆਂ ਕੁ ਸਵਾਰੀਆਂ ਜਿਹੜੀ ਤੁਸੀਂ ਆਪਦੇ ਹੱਥੀਂ ਬਾਹਰ ਕੱਢ?
ਤੀਹ ਪੈਂਤੀ ਜਣੇ ਸੀਗੇ ਜੀ।
ਤੀਹ ਪੈਂਤੀ ਤਾਂ ਕੱਢਤੇ ਮੈਡਮ।
ਹਾਂਜੀ ਹਾਂਜੀ,
ਕਿੰਨੇ ਕੁ ਜਣਿਆਂ ਦੀ ਡੈਥ ਹੋ ਗਈ?
ਤੀਹ ਪੈਂਤੀ।
ਡੈਥ ਚਾਰਾਂ ਹੀ ਡੈਥ, ਹਜੇ ਪੱਕਾ ਪਤਾ ਨਹੀਂ ਹੋਇਆ ਜੀ।
ਬੱਚੇ ਵੀ ਸੀਗੇ?
ਬੱਚੇ ਤਿੰਨ ਬੱਚੇ ਸੀ, ਇੱਕ ਅੱਠ ਸਾਲ ਦਾ, ਇੱਕ ਪੰਜ ਸਾਲ ਦਾ, ਇੱਕ ਤੇਰਾਂ ਸਾਲ ਦਾ ਸੀਗਾ ਜੀ।
ਬੱਚੇ ਵੀ ਹਾਂਜੀ, ਤਿੰਨ ਬੱਚੇ ਸੀ।
ਉਹ ਤਾਂ ਕੱਢਤੇ, ਬਾਕੀ ਹੁਣ ਇੱਕ ਕਹਿੰਦੇ ਬੱਚਾ ਢਾਈ ਸਾਲ ਦਾ ਰਹਿ ਗਿਆ, ਉਹਨੂੰ ਦੇਖਦੇ ਪਏ ਆ।
ਤੇ ਉਹ ਹਲੇ ਮਿਲਦਾ ਨਹੀਂ ਪਿਆ?
ਨਹੀਂ ਮਿਲਦਾ ਨਹੀਂ ਪਿਆ ਜੀ।
ਡੂੰਘਾਈ ਕਿੰਨੀ ਕੁ
ਹਾਂਜੀ, ਡੂੰਘਾਈ ਤਾਂ ਦੇਖੋ ਪਤਾ ਹੀ ਨਹੀਂ ਜੀ, ਕਨਫਰਮ ਨਹੀਂ ਹੈਗਾ।
ਨਹੀਂ ਹੋਇਆ ਜੀ ਇਹ, ਜਦੋਂ ਸਾਨੂੰ ਲੱਗੂਗਾ ਪਤਾ ਅਸੀਂ ਜਾਣਕਾਰੀ ਦੇਵਾਂਗੇ।
ਹਾਂਜੀ।
ਹੋਰ ਕੀ ਕੀ ਕੁਝ ਮਿਲਿਆ ਸਵਾਰੀਆਂ ਦੇ?
ਹੋਰ ਤਾਂ ਬਹੁਤ ਕੁਝ ਮਿਲਿਆ, ਮੋਬਾਈਲ ਵਾਧੂ ਮਿਲਿਆ ਬਾਈ ਜੀ, ਇੱਕ ਲੈਪਟਾਪ ਮਿਲਿਆ, ਇੱਕ ਮਿਲਿਆ, ਇੱਕ ਮਿਲਿਆ, ਦੋ ਆ ਲੈਪਟਾਪ ਕਹਿੰਦੇ ਜੀ, ਬਾਕੀ ਹੋਰ ਬਾਕੀ
ਲੈਪਟਾਪ ਨਹੀਂ ਮਿਲਿਆ।
ਬੱਸ ਦੇ ਵਿੱਚ ਸਵਾਰੀਆਂ ਕਿੰਨੀਆਂ ਸੀ ਟੋਟਲ?
ਟੋਟਲ ਪੰਜਾਹ ਪਚਵੰਜਾ ਸਵਾਰੀਆਂ ਹੋਣੀਆਂ ਬਾਈ ਜੀ। ਹਾਂਜੀ ਹਾਂਜੀ।
ਜਿਹੜਾ ਹਾਦਸਾ ਹੋਇਆ ਇਹ ਕਿਸ ਕਾਰਨ ਹੋਇਆ ਇਹ?
ਇਹ ਸਵੇਰ ਦਾ ਵਕਤ ਸੀਗਾ ਜੀ ਤੇ ਉਧਰ ਉਧਰੋਂ ਜਿਹੜਾ ਹੈਗਾ ਅ, ਟਰੱਕ ਆ ਰਿਹਾ ਸੀਗਾ ਤੇ ਮਤਲਬ ਇਹ ਆਪਸ ਦੇ ਵਿੱਚ ਜਿਹੜੇ ਉਹ ਟਕਰਾ ਗਏ ਤੇ ਬੱਸ ਜਿਹੜੀ ਹੈ ਵਿੱਚ ਡਿੱਗ ਪਈ, ਪਰ ਜਿਹੜਾ ਬੱਸ ਓਵਰ ਸਪੀਡ ਸੀਗੀ ਜੀ।
ਓਵਰ ਸਪੀਡ ਸੀ।
ਹੂੰ, ਓਵਰ ਸਪੀਡ ਸੀ।
ਅਹ ਜੀ ਤੁਸੀਂ ਇਹ ਮੰਨਦੇ ਹੋ ਵੀ ਪੁਲ ਵੀ ਤੰਗ ਕੁਛ ਹੈਗਾ?
ਹਾਂ, ਉਹ ਤਾਂ ਆਪਾਂ ਨੂੰ ਦੇਖ ਹੀ ਰਹੀ, ਪੁਲ ਤਾਂ ਤੰਗ ਹੈਗੇ ਜੀ।
ਕਿੰਨੀਆਂ ਕੁ ਸਵਾਰੀਆਂ ਸੀ ਜੀ ਬੱਸ ਦੇ ਵਿੱਚ?
ਲਿਸਟ ਦਾ ਇੱਕ ਮੇਰੇ ਸਾਨੂੰ ਸੀ ਪੈਂਤੀ ਚਾਲੀ ਸਵਾਰੀਆਂ ਸੀਗੀਆਂ ਜੀ।
ਕਿੰਨੀਆਂ ਕੁ ਦੀ ਬੱਚੇ ਕਿੰਨੇ ਕੁ ਸੀ ਜਾਂ ਬਜ਼ੁਰਗ, ਕੀ ਅੰਦਾਜ਼ਾ?
ਅਮ, ਬਜ਼ੁਰਗ ਵੀ ਸੀਗੇ, ਬੱਚੇ ਵੀ ਸੀਗੇ, ਸੱਟਾਂ ਕਾਫੀ ਲੱਗੀਆਂ ਹੋਈਆਂ, ਕੈਜੂਅਲਟੀ ਵੀ ਹੋਈਆਂ ਜੀ।
ਮੌਤ ਕਿੰਨੇ ਕੁ ਦੀ ਹੋ ਚੁੱਕੀ ਹੁਣ ਤੱਕ?
ਅ, ਪੰਜ ਦਾ ਫਿਗਰ ਆਊਟ ਹੋ ਗਏ ਸੀ।
ਹੋ ਗਈ ਜੀ।
ਹਾਂਜੀ।
ਤੇ ਡਰਾਈਵਰ ਦੀ ਜੀ?
ਡਰਾਈਵਰ ਬਾਰੇ ਵੈਸੇ ਮੈਂ ਥੋੜਾ ਇੱਥੋਂ ਬਾਹਰ ਚਲਾ ਗਿਆ ਸੀ ਇੱਕ ਟ੍ਰੈਫਿਕ ਕੰਟਰੋਲ ਤੇ।
ਹਾਂਜੀ।
ਉਹ ਪਤਾ ਕਰ ਰਹੇ ਨੇ, ਮੈਂ ਤੁਹਾਨੂੰ ਡੇ- ਦੱਸ ਦਿੰਦਾ ਜੀ ਉਹ ਵੀ। ਹਾਂਜੀ, ਬੰਦਿਆਂ ਦੀ ਪਹਿਚਾਣ ਹੋ ਗਈ, ਲਿਸਟ ਐਸਐਸਪੀ ਸਾਹਿਬ ਨੇ ਪਾਤੀ ਗਰੁੱਪ ਤੇ। ਹਾਂਜੀ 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 ਮਤਲਬ ਐਸਐਸਪੀ ਸਾਹਿਬ ਨੇ ਆਪ ਆ ਕੇ ਆਪਣੇ ਅੰਡਰ ਸਾਰਾ ਇਹਦਾ ਆਪਰੇਸ਼ਨ ਚਲਾਇਆ ਜੀ, ਆਪ ਖੜ ਕੇ।
ਕਿਹਾ ਜਾਂਦਾ ਜੀ ਦੋ ਬੱਚੇ ਜਿਹੜੇ ਹੈਗੇ ਆ, ਹਜੇ ਵੀ ਇਸ ਨਾਲੇ ਦੇ ਵਿੱਚ ਡੁੱਬੇ ਹੋਏ ਨੇ, ਜਿਨ੍ਹਾਂ ਦੀ ਭਾਲ ਜਾਰੀ ਹੈ ਪਰ ਮਿਲੇ ਨਹੀਂ।
ਬੱਚੇ ਬਾਰੇ ਜੀ।
ਇੱਕ ਬੱਚੇ
ਦੋ ਨਹੀਂ, ਇੱਕ ਬੱਚੇ ਬਾਰੇ ਹੈਗਾ। ਫਿਰ ਅਸੀਂ ਇੱਕ ਫਿਰ ਦੁਬਾਰਾ ਹੁਣ ਪੁਲਿਸ ਕਰਮਚਾਰੀ ਭੇਜਿਆ ਹੈਗਾ।
ਉਹ ਕਿਸ ਤਰ੍ਹਾਂ ਪਤਾ ਲੱਗ ਰਿਹਾ ਵੀ ਇੱਕ ਬੱਚਾ ਹੈਗਾ, ਉਹ ਕਿਵੇਂ ਪਤਾ ਲੱਗ ਰਿਹਾ ਵੀ ਬੱਸ
ਪਤਾ ਲੱਗ ਰਿਹਾ ਸੀ ਕਿਸੇ ਮਾਤਾ ਦੇ ਬੁੱਕਲ 'ਚ ਬੈਠਾ ਹੋਇਆ ਸੀ ਜੀ।
ਕਹਿੰਦੇ ਜੀ ਜਿਹੜੇ ਇਧਰਲੇ ਪਾਸੋਂ ਪਾਣੀ ਦਾ ਵਹਾਅ ਆ ਰਿਹਾ, ਉਹਨੂੰ ਰੋਕਿਆ ਨਹੀਂ ਜਾ ਰਿਹਾ, ਉਹਦੇ ਲਈ
ਜਾ ਰਿਹਾ ਜੀ, ਮੈਂ ਉੱਧਰ ਹੀ ਜਾ ਰਿਹਾ, ਤੁਸੀਂ ਰੋਕ ਲਿਆ ਨਹੀਂ ਤਾਂ ਪਾਣੀ ਰੋਕਣਾ ਸੀ ਅਸੀਂ।
ਠੀਕ ਹੈ।
ਭਾ- ਭਾਲਣਾ ਕੋਈ ਆਸਾਨ ਹੀ ਹੈ, ਕੋਈ ਬਾਹਲਾ ਪਾਣੀ ਡੂੰਘਾ ਤਾਂ ਹੈ ਨਹੀਂ ਜਿਹੜੇ ਹਿਸਾਬ ਨਾਲ ਬੱਚਾ ਡਿੱਗਿਆ।
ਨਹੀਂ, ਉਹ ਡੂੰਘਾ ਨਹੀਂ ਪਾਣੀ ਇੱਥੇ ਨਾ, ਉਹ ਜਿਹੜੀ ਗੱਬ ਜੀ ਹੈ ਨਾ, ਐਡਾ ਹੁਣ ਬੱਚੇ ਦਾ ਉਹ ਅ, ਉਹਨੇ ਕਿਹੜਾ ਬਾਹਰ ਆਉਣਾ ਪਾਣੀ ਤੇ ਉਹਦੇ ਲਈ ਤਾਂ ਬੜਾ ਪਾਣੀ ਇਹ, ਬੱਚੇ ਲਈ ਤਾਂ ਬਹੁਤ ਪਾਣੀ ਹੈ।
ਜੀ ਧੰਨਵਾਦ।